ਸੁਣੋ ਸਾਧ ਸੰਗਤ ਜੀ, ਹੋਰ ਪ੍ਰਸੰਗ ਗੁਰੂ ਘਰ ਸਭ ਵਾਸਤੇ ਸਾਂਝਾ ਹੈ। ਆਪਣੇ ਹਿੰਦੁਸਤਾਨ ਦੇ ਅੰਦਰ ਬਹੁਤ ਸਾਰੇ ਸਤਸੰਗੀ ਧਰਮ ਨੇ। ਠੀਕ ਆ, ਮੋਟੇ-ਮੋਟੇ ਮੁਸਲਮਾਨਾਂ ਦਾ ਦੀਨ ਹੈ, ਹਿੰਦੂਆਂ ਦਾ ਧਰਮ ਹੈ। ਹਿੰਦੂਆਂ ਦੇ ਧਰਮ ਦੇ ਵਿੱਚ ਵੀ ਸ਼ਾਖਾ ਨੇ, ਸੰਨਿਆਸੀ, ਵੈਰਾਗੀ, ਇਸੇ ਤਰ੍ਹਾਂ ਸਤ ਸੰਗਤ ਜੀ ਉਦਾਸੀ ਆਦਿਕ ਆਪਣੇ ਗੁਰੂ ਨਾਨਕ ਦੇਵ ਜੀ ਘਰ ਦੀ ਸ਼ਾਖਾ ਹੈ, ਸ੍ਰੀ ਚੰਦ ਤੋਂ ਚੱਲੇ। ਨਿਰਮਲੇ ਸਤ ਸੰਗਤ ਜੀ ਦਸਵੇਂ ਪਾਤਸ਼ਾਹ ਨੇ ਪ੍ਰਗਟ ਕੀਤੇ, ਵਿੱਦਿਆ ਪੜ੍ਹਨ ਭੇਜੇ ਸਿੰਘ ਗੁਰੂ ਕੀ ਕਾਂਸ਼ੀ। ਇਸ ਤਰ੍ਹਾਂ ਸਾਧੂਆਂ ਦੀਆਂ ਬਹੁਤ ਜਮਾਤਾਂ ਨੇ। ਆਪਣੇ ਘਰ ਦੇ ਸਤ ਸੰਗਤ ਜੀ ਜਾਣੂ ਹੋਣੇ ਚਾਹੀ ਹੋਣਾ ਚਾਹੀਏ। ਸੋ ਸੰਨਿਆਸੀ ਸਾਰਿਆਂ ਤੋਂ ਸਤ ਸੰਗਤ ਜੀ ਉੱਘੇ ਨੇ ਭਾਰਤ ਵਰਸ਼ ਵਿੱਚ। ਇਹ ਦੱਤਾਤਰੇय ਨੇ ਸਤ ਸੰਗਤ ਜੀ ਇਹ ਮਤ ਤੋਰਿਆ ਹੈ। ਦਸਵੇਂ ਪਾਤਸ਼ਾਹ ਨੇ ਦਸਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਬੜਾ ਭਾਰੀ ਇਹਨਾਂ ਬਾਰੇ ਪ੍ਰਸੰਗ ਲਿਖੇ ਨੇ ਕਿ ਗੁਰਸਿੱਖਾਂ ਨੂੰ ਕਿਸੇ ਇੱਧਰ ਉੱਧਰ ਨਾ ਜਾਣਾ ਪਵੇ, ਉੱਥੋਂ ਗਿਆਨ ਘਰੋਂ ਹੀ ਮਿਲ ਜਾਵੇ। ਦੱਤਾਤਰੇय ਬੜਾ ਜਤੀ ਸਤੀ ਸੀ ਸਾਧ ਸੰਗਤ ਜੀ, ਚੌਵੀ ਗੁਰੂ ਧਾਰੇ ਇਸ ਨੇ। ਇਹਦੀ ਮਾਂ ਸਾਧ ਸੰਗਤ ਜੀ ਅਨਸੂਆ ਸੀ, ਉਸ ਨੇ ਕਿਸੇ ਬਾਲਕ ਨੂੰ ਜਨਮ ਨਹੀਂ ਦਿੱਤਾ ਬਿਨਾਂ ਦੱਤਾਤਰੇय ਤੋਂ। ਆਪੋ ਆਪਣੀ ਭਾਵਨਾ ਹੁੰਦੀ ਹੈ ਹਰ ਇੱਕ ਦੀ ਸਾਧ ਸੰਗਤ ਜੀ ਯੁਵਾ ਅਵਸਥਾ 'ਚ। ਇਹਦੇ ਮਨ ਵਿੱਚ ਅਨਸੂਆ ਦੇ ਇਹ ਸੀ ਕਿ ਜਿਹੜਾ ਮੇਰਾ ਪਤੀ ਬਣੇ ਉਹਦੀ ਮੈਂ ਸੇਵਾ ਕਰੂੰਗੀ, ਪਰ ਉਹ ਮੇਰੇ ਅੰਗ ਨੂੰ ਨਾ ਛੋਹੇ। ਉਸ ਵੇਲੇ ਸਾਧ ਸੰਗਤ ਜੀ ਅਤਰੇ ਰਿਖੀ ਦੇ ਨਾਲ ਇਸ ਦੀ ਸ਼ਾਦੀ ਹੋਈ। ਅਤਰਾ ਰਿਖੀ ਬੜਾ ਭਜਨੀਕ ਸੀ। ਇੱਕ ਦਿਨ ਸੋਤੇ ਸਿੱਧ ਸਾਧ ਸੰਗਤ ਜੀ ਬਚਨ ਵਿਲਾਸ ਕਰਦਿਆਂ ਅਤਰੇ ਰਿਖੀ ਨੇ ਆਪਣੇ ਘਰ ਵਾਲੀ ਦੇ ਹੱਥ ਤੇ ਹੱਥ ਮਾਰ ਦਿੱਤਾ। ਇੰਨੇ ਛੋਹਣ ਨਾਲ ਹੀ ਸਾਧ ਸੰਗਤ ਜੀ ਦੱਤਾਤਰੇ ਦੀ ਉਤਪਤੀ ਹੋਈ। ਤ੍ਰੇਤੇ ਯੁੱਗ ਦੇ ਬਚਨ ਨੇ ਹਰ। ਦੱਤਾਤਰੇ ਬੜਾ ਭਲਾ ਜਤੀ ਸਤੀ ਹੋਇਆ। ਦੱਤ ਮੌਰ ਹਜੂਰ ਸਾਹਿਬ ਤੋਂ ਤਕਰੀਬਨ ਸੱਠ ਕੋਹ ਵਾਟ ਗੋਦਾਵਰੀ ਨਦੀ ਦੇ ਕਿਨਾਰੇ ਦੱਤ ਮੌਰ ਇੱਕ ਸ਼ਹਿਰ ਹੈ, ਉੱਥੇ ਦੱਤਾਤਰੇ ਜੀ ਦਾ ਜਨਮ ਹੋਇਆ ਹੈ। ਇਹਨਾਂ ਨੇ ਸਾਧ ਸੰਗਤ ਜੀ ਗਿਰੀ, ਪੁਰੀ, ਪਰਬਤੀ, ਭਾਰਤੀ ਆਦਿਕ ਦਸ ਸੰਨਿਆਸੀਆਂ ਦੀਆਂ ਸ਼ਾਖਾਂ ਇਹ ਤੋਂ ਚੱਲੀਆਂ। ਜਿੱਥੇ ਜਿੱਥੇ ਚੇਲੇ ਜੇ ਪਹਾੜ ਵਿੱਚ ਚੇਲੇ ਮੁੰਨੇ ਗਿਰੀ ਖਵਾਏ, ਜਿਹੜੇ ਸ਼ਹਿਰਾਂ ਵਿੱਚ ਮੁੰਨੇ ਉਹ ਪੁਰੀ ਖਵਾਏ, ਜਿਹੜੇ ਪਹਾੜ ਵਿੱਚ ਮੁੰਨੇ ਚੇਲੇ ਉਹਨਾਂ ਨੂੰ ਪਰਬਤੀ ਕਿਹਾ ਜਾਂਦਾ। ਜਿਵੇਂ ਆਪਣੇ ਮਗਰ ਸਿੰਘ ਲੱਗਦਾ, ਕਿਸੇ ਦੇ ਗਿਰ, ਕਿਸੇ ਦੇ ਨਾਲ ਪੁਰੀ, ਇਸ ਤਰ੍ਹਾਂ ਸਾਧ ਸੰਗਤ ਸੰਨਿਆਸੀਆਂ ਦੇ ਦਸ ਭੇਖ ਨੇ। ਇਹ ਭਗਵਾਨਪੁਰੀ ਸਾਧ ਸੰਗਤ ਜੀ ਇੱਕ ਸੰਨਿਆਸੀ ਸੀ। ਇਹ ਵਿਚਰਦਾ ਵਿਚਰਦਾ ਇਹਨੇ ਮਹਿਮਾ ਸੁਣੀ guru Har Rai Sahib ji ਦੀ ਕਿ ਮੈਂ ਸੰਨਿਆਸੀ ਹਾਂ, ਇੱਧਰ ਇੱਕ ਗੁਰੂ ਨਾਨਕ ਦੇਵ ਜੀ ਅਵਤਾਰ ਧਾਰਿਆ ਪੰਜਾਬ ਦੇ ਵਿੱਚ, ਉਹਨਾਂ ਦੀ ਗੱਦੀ ਚੱਲ ਰਹੀ ਹੈ, ਚੱਲ ਕੇ ਮੈਂ ਦਰਸ਼ਨ ਕਰਾਂ। ਮਨ ਵਿੱਚ ਇੱਛਾ ਸੀ ਕਿ ਵਾਹਿਗੁਰੂ ਦੀ ਪ੍ਰਾਪਤੀ ਹੋਵੇ। ਜਿਵੇਂ ਸਾਧ ਸੰਗਤ ਜੀ ਇਹ ਭਗਵਾਨ ਗਿਰ ਮਹਾਰਾਜ ਸੱਤਵੇਂ ਪਾਤਸ਼ਾਹ ਨੇ ਦਰਸ਼ਨਾਂ ਨੂੰ ਆ ਰਿਹਾ, ਉਹ katha ਸੁਣੋ।
ਦੋਹਰਾ ਸੰਨਿਆਸੀ ਭਗਵਾਨ ਗਿਰ।
ਇਹ ਸੰਨਿਆਸੀ ਮਤ ਦਾ ਸਾਧ ਸੰਗਤ ਜੀ ਦੱਤਾ ਮਤ, ਦੱਤਾਤਰੇय ਦੇ ਮਤ ਦਾ ਅਲੰਬੀ ਸੀ, ਭਗਵਾਨ ਗਿਰ ਸੀ ਇਹਦਾ ਨਾਂ।
ਵਿਚਰਿਓ ਦੇਸ਼ ਵਿਦੇਸ਼।
ਇਹ ਸਾਰੇ ਦੇਸਾਂ ਪ੍ਰਦੇਸਾਂ 'ਚ ਸਾਧੂ ਬਣ ਕੇ ਵਿਚਰਿਆ।
ਆਵਤ ਭਇਓ ਪੰਜਾਬ ਮੈਂ।
ਇਹ ਪੰਜਾਬ ਵਿੱਚ ਆ ਗਿਆ ਖਾਲਸਾ ਜੀ।
ਜਿਸ ਕੇ ਭਾਗ ਵਿਸ਼ੇਸ਼।
ਭਾਗ ਜਾਗ ਪਏ ਪੂਰਬਲੇ ਇਸ ਦੇ।
ਚੌਪਈ ਜਹ ਕੈ ਮਹਿਮਾ ਸਤਿਗੁਰ ਕੇਰੀ।
ਜਿੱਥੇ ਕਿੱਥੇ ਇਸ ਨੇ ਮਹਿਮਾ ਨਗਰਾਂ ਚੋਂ, ਛੋਟਿਆਂ ਵੱਡਿਆਂ ਪਿੰਡਾਂ ਚੋਂ ਗੁਰੂ ਸਾਹਿਬ ਦੀ ਮਹਿਮਾ ਸੁਣੀ,
ਸਭ ਹੰਤੇ ਸੁਨ ਸ਼ਰਵਣ ਕਨੇਰੀ।
ਬਹੁਤ ਘਣੀ ਕੰਨੀ ਸੁਣੀ ਮਹਿਮਾ।
ਮਨ ਅਨੁਰਾਗ ਜਾਗ ਵੇ ਲਾਗਾ।
ਮਨ ਵਿੱਚ ਸਾਧ ਸੰਗੀ ਪ੍ਰੇਮ ਜਾਗ ਪਿਆ ਇਸ ਦੇ।
ਦਰਸ਼ਨ ਚਾਹਤ ਭਾ ਬਡਭਾਗਾ।
ਵੱਡੇ ਭਾਗਾਂ ਵਾਲਾ ਦਰਸ਼ਨ ਚਾਹੁੰਦਾ ਪਿਆ।
ਸੰਨਿਆਸੀ ਕੋ ਪੰਥ ਮਝਾਰਾ।
ਇਹਦਾ ਸਾਧ ਸੰਗਤ ਜੀ ਭੇਖ ਸੰਨਿਆਸੀਆਂ ਵਾਲਾ ਧਾਰਿਆ ਹੋਇਆ ਸੀ।
ਤਨ ਕੁਲ ਕੋ ਅਪਮਾਨ ਨਿਵਾਰਾ।
ਇਹਨੇ ਆਪਣੇ ਧਨ ਦਾ, ਆਪਣੀ ਕੁੱਲ ਦਾ ਹੰਕਾਰ ਅੰਦਰੋਂ ਕੱਢਿਆ ਹੋਇਆ ਸੀ।
ਤਰ ਲਾਲਸ ਦਰਸ਼ਨ ਕੋ ਆਵਾ।
ਲਾਲਚ ਧਾਰ ਕਰਕੇ ਦਰਸ਼ਨਾਂ ਨੂੰ ਆਇਆ ਕਿ guru Har Rai Sahib ਜੀ ਦੇ ਦਰਸ਼ਨ ਕਰਾਂ।
ਹਿਰਦੇ ਮਨੋਰਥ ਏਵ ਉਠਾਵਾ।
ਦਰਸ਼ਨ ਕਰਨ ਤੋਂ ਪਹਿਲਾਂ ਖਾਲਸਾ ਜੀ ਇਸ ਨੇ ਮਨ ਵਿੱਚ ਇਹ ਫੁਰਨਾ ਕੀਤਾ, ਇੱਛਾ ਧਾਰੀ,
ਜੇਕਰ ਪਰਮੇਸ਼ਰ ਅਵਤਾਰੂ।
ਜੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਮਾਲਕ ਸੱਤਵੇਂ ਪਾਤਸ਼ਾਹ guru Har Rai Sahib ji ਪਰਮੇਸ਼ਰ ਦਾ ਅਵਤਾਰ ਹਨ,
ਅਵਨੀ ਪਰਠਾਨਤ ਵਿਵਹਾਰੂ।
ਧਰਤੀ ਦੇ ਉੱਤੇ ਆ ਕਰਕੇ ਮਾਨਸ ਦੇਹੀ ਲੈ ਕੇ ਵਿਵਹਾਰ ਕਰਦੇ ਨੇ, ਪਰਉਪਕਾਰ ਕਰਦੇ ਨੇ,
ਤੋ ਮੁਝ ਕੋ ਦਰਸ਼ਨ ਅਮ ਦੇਵੇਂ।
ਤਾਂ ਮੈਨੂੰ ਦਰਸ਼ਨ ਇਸ ਤਰ੍ਹਾਂ ਦੇ ਰੂਪ ਵਿੱਚ ਦੇਣ,
ਰੂਪ ਚਤਰ ਭਜ ਭੁਜ ਕੋ ਧਰ ਲੈਵੈਂ।
ਮੈਨੂੰ ਚਾਰ ਬਾਹਾਂ ਵਾਲੇ ਹੋ ਕੇ ਦਰਸ਼ਨ ਦੇਣ। ਭਗਵਾਨ ਦਾ ਸਤਿ ਜੀ ਚਤੁਰਭੁਜੀ ਰੂਪ ਹੈ। ਗੁਰਬਾਣੀ ਚਾਹੁੰਦਾ ਸੰਖ ਚੱਕਰ ਗਦਾ ਪਦਮ ਆਪ ਆਪ ਕੀਓ ਛਦਮ, ਅਪਰੰਪਰ ਪਾਰਬ੍ਰਹਮ ਲਖੇ ਕੌਣ ਤਾਹੇ ਜੀਓ। ਸਤ ਸਾਧ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ, ਵਾਹਿਗੁਰੂ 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 ਵਾਹਿ ਜੀਓ। ਇਹੋ ਜਿਹਾ ਸਰੂਪ ਜੋ ਭਗਵਾਨ ਦਾ ਸਰਗੁਣ ਸਰੂਪ ਚੌਹਾਂ ਬਾਹਾਂ ਵਾਲਾ ਨਾ, ਉਹ ਰੂਪ ਵਿੱਚ ਜੇ ਗੁਰੂ ਸਾਹਿਬ ਦਰਸ਼ਨ ਦੇਣ ਨਾ, ਫੇਰ ਮੈਨੂੰ ਪਤਾ ਲੱਗ ਜੂ ਕਿ ਪਰਮੇਸ਼ਰ ਦਾ ਰੂਪ ਨੇ। ਆਪਾਂ ਸਾਰੀਆਂ ਸਿੱਖ ਸੰਗਤਾਂ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਅਕਾਲ ਪੁਰਖ ਦਾ ਰੂਪ ਮੰਨਦੇ ਹਾਂ ਖਾਲਸਾ ਜੀ, ਇੰਨਾ ਭਰੋਸਾ ਹੈ। ਅੱਜ ਇਹ ਸਤਿ ਸੰਗਤ ਜੀ ਸੰਨਿਆਸੀ ਸਾਧੂ ਭਗਵਾਨ ਗਿਰ ਜਿਸ ਦਾ ਨਾਂ ਹੈ, ਗੁਰੂ ਕੀ ਮਹਿਮਾ ਸੁਣ ਕੇ ਕੀਰਤਪੁਰ ਸਾਹਿਬ ਪਹੁੰਚਿਆ ਹੈ। ਮਨ ਵਿੱਚ ਇੱਛਾ ਇਹ ਧਾਰੀ ਹੈ, ਜੇ ਪੂਰਨ ਗੁਰੂ ਨੇ, ਜੇ ਪਰਮੇਸ਼ਰ ਦਾ ਰੂਪ ਨੇ, ਤਾਂ ਮੇਰੀ ਇੱਛਾ ਇਹ ਹੈ ਕਿ ਮੈਨੂੰ ਭਗਵਾਨ ਦੇ ਰੂਪ ਵਿੱਚ, ਵਿਸ਼ਨੂੰ ਦੇ ਚਤੁਰਭੁਜ ਰੂਪ ਵਿੱਚ ਮੈਨੂੰ ਦਰਸ਼ਨ ਦੇਣ।
ਇਹ ਇੱਛਾ ਧਾਰ ਲਈ ਸਤ ਸੰਗਤ ਜੀ ਇਸ ਨੇ,
ਮੈਂ ਪੁਨ ਬਣੋ ਸਿੱਖ ਇਨ ਕੇਰਾ,
ਫੇਰ ਮੈਂ ਇਹਨਾਂ ਦੀ ਸਿੱਖੀ ਧਾਰਾਂਗਾ।
ਜਿਨ ਕੋ ਪਸਰਿਓ ਜਸ ਬਹੁ ਤੇਰਾ।
ਜਿਸ guru Har Rai Sahib ਦਾ ਜਸ ਦੇਸਾਂ ਪ੍ਰਦੇਸਾਂ 'ਚ ਫੈਲ ਰਿਹਾ ਹੈ।
ਸਤਿਗੁਰ ਅੰਤਰਜਾਮੀ ਜਾਣਾ,
ਇੱਧਰ ਸਤ ਸੰਗਤ ਜੀ guru Har Rai Sahib ji ਅੰਤਰਜਾਮੀ ਸੀ, ਜਾਣ ਲਿਆ ਕਿ ਸੰਨਿਆਸੀ ਸਾਧੂ ਆਇਆ ਭਗਵਾਨ ਗਿਰ, ਦੀਵਾਨ ਚ ਹਲੇ ਪਹੁੰਚਿਆ ਨਹੀਂ, ਬਾਹਰ ਹੀ ਹੈ। ਇਹ ਇੱਛਾ ਧਾਰੀ ਹੈ ਕਿ ਮੈਨੂੰ ਚੌਹਾਂ ਬਾਹਾਂ ਵਾਲੇ ਰੂਪ ਵਿੱਚ ਦਰਸ਼ਨ ਦੇਣ।
ਬਣੇ ਚਤੁਰਭੁਜ ਰੂਪ ਸੁਜਾਨਾ।
ਸਤਿਗੁਰੂ ਜੀ ਸਤ ਸੰਗਤ ਜੀ ਉਸੇ ਵੇਲੇ ਚੌਹਾਂ ਵਾਲਾ ਬਾਹਾਂ ਵਾਲਾ ਰੂਪ ਧਾਰ ਲਿਆ। ਰੋਮ ਰੋਮ ਕੋਟ ਬ੍ਰਹਮੰਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਰ ਦਰਸ ਦਿਖਾਏ ਹੈ। ਵਾਹਿਗੁਰੂ ਆਪ ਗੁਰੂ ਨਾਨਕ ਰੂਪ ਹੈ। ਸਤ ਸੰਗਤ ਜੀ ਕੀ ਔਖਾ ਸੀ ਸਤ ਸੰਗਤ ਜੀ ਉਹ ਭਗਵਾਨ ਦਾ ਸਰਗੁਣ ਸਰੂਪ ਦਾ ਰੂਪ ਧਾਰਨਾ। ਆਪ ਜੀ ਉਸੇ ਵੇਲੇ ਸਤ ਸੰਗਤ ਜੀ ਚੌਹਾਂ ਵਾਲਾਂ ਵਾਲਾ ਰੂਪ ਧਾਰ ਲਿਆ। ਨੀਲ ਰੂਪ ਬਨਵਾਰੀ, ਤੇਰਾ ਸੋਹਣਾ ਨੱਕ ਜੇ ਲੰਬੜੇ ਬਾਲਾ, ਕੰਚਨ ਕਾਇਆ ਸੋਹਣੇ ਕੀ ਢਾਲਾ, ਜਪੋ ਤੁਸੀਂ ਸਹੇਲੀਓ, ਜਮ ਦੁਆਰ ਨਾ ਹੋ ਖੜੀਆਂ ਸਿੱਖ ਮੁਸਣੋ ਮਹੇਲੀਓ। ਗੁਰਬਾਣੀ ਚਾਹੁੰਦਾ ਇਹੋ ਜਿਹਾ ਰੂਪ ਸਰਗੁਣ ਸਰੂਪ ਸਤ ਸੰਗਤ ਜੀ ਨੀਲ ਰੂਪ ਬਨਵਾਰੀ। ਆਪ ਜੀ ਨੇ ਸਤ ਸੰਗਤ ਜੀ ਰੂਪ ਧਾਰ ਲਿਆ ਚਤੁਰਭੁਜ।
ਸ਼ਿਆਮਲ ਅਲਸੀ ਕੁਸਮ ਮਨੋ ਹੈ,
ਰੰਗ ਕਾਲਾ ਕਹਿੰਦੇ ਭਗਵਾਨ ਦਾ, ਪਰ ਕਿਹਾ ਜਿਹਾ ਜ਼ਿਮੀਂਦਾਰਾਂ ਨੇ ਦੇਖੇ ਹੋਣਗੇ, ਬੀਬੀਆਂ ਨੇ ਵੀ ਜਿਹੜੀਆਂ ਖੇਤਾਂ ਸਤ ਸੰਗਤ ਜੀ ਵਿਹਾਰ ਕਰਨ ਜਾਂਦੀਆਂ, ਅਲਸੀ ਦਾ ਫੁੱਲ ਹੁੰਦਾ। ਅਲਸੀ ਜਿਸ ਵੇਲੇ ਸਤ ਸੰਗਤ ਜੀ ਆਪਾਂ ਬੀਜਦੇ ਹਾਂ, ਹਾੜੀ ਦੀ ਫਸਲ ਹੈ ਇਹ। ਅਲਸੀ ਦਾ ਬੂਟਾ ਜਿਸ ਵੇਲੇ ਸਤ ਸੰਗਤ ਜੀ ਫੁੱਲ ਕੱਢਦਾ, ਬਹੁਤ ਹੀ ਨੀਲੇ ਜਿਹੇ ਰੰਗ ਦੇ ਹੁੰਦੇ ਆ। ਇਹੋ ਜਿਹਾ ਸੁੰਦਰ ਸਤ ਸੰਗਤ ਜੀ ਅਲਸੀ ਦੇ ਫੁੱਲਾਂ ਦੇ ਰੰਗ ਵਰਗਾ ਭਗਵਾਨ ਦਾ ਰੰਗ ਹੈ, ਉਹ ਰੰਗ ਮਹਾਰਾਜ ਨੇ ਅਪਣਾ ਲਿਆ।
ਦ੍ਰਿਗ ਬਸਾਲ ਦਲ ਕਮਲ ਬਨੋ ਹੈ।
ਆਪ ਜੀ ਦੇ ਨੇਤਰ ਮਾਨੋ ਕਮਲ ਦੀਆਂ ਪੰਖੜੀਆਂ ਨੇ, ਵੱਡੇ ਵੱਡੇ ਸੋਹਣੇ ਫਬ ਰਹੇ ਨੇ।
ਸੰਖ ਗਦਾ ਧਰ ਪਦਮ ਚਕਰ ਕੋ,
ਚੌਹਾਂ ਬਾਹਾਂ ਦੇ ਹੱਥਾਂ ਵਿੱਚ ਕੀ ਹੱਥ ਹੈ? ਉਹੀ ਗੁਰਬਾਣੀ ਜੋ ਕਥਨਾ ਸ਼ੰਖ ਚੱਕਰ ਗਦਾ ਪਦਮ। ਇੱਕ ਚ ਕਮਲ ਫੁੱਲ ਫੜਿਆ ਹੋਇਆ, ਇੱਕ ਚ ਪੰਚਮੁਖਾ ਸ਼ੰਖ ਹੈ, ਇੱਕ ਚ ਗੁਰਜ ਹੈ। ਇਉਂ ਸਤ ਸੰਗਤ ਜੀ ਚੌਹਾਂ ਹੱਥਾਂ ਦੇ ਵਿੱਚ ਇਹ ਚਾਰੇ ਚਿੰਨ੍ਹ ਪਕੜੇ ਹੋਏ।
ਮੁਖ ਮੰਡਲ ਸੁਠ ਪ੍ਰੇਕੁਟ ਬਕਰ ਕੋ,
ਭਰਵੱਟੇ ਸਤ ਸੰਗਤ ਜੀ ਟੇਢੇ ਨੇ, ਬੜੇ ਸੋਹਣੇ, ਗੋਲਾਕਾਰ ਮਹਾਰਾਜ ਦਾ ਚਿਹਰਾ ਹੈ।
ਪੀਤਾੰਬਰ ਸ਼ੋਭਤ ਬਨਮਾਲਾ।
ਸਾਰੇ ਬਸਤਰ ਸਤ ਸੰਗਤ ਜੀ ਪੀਲੇ ਸੋਭਦੇ ਨੇ, ਨਾਲ ਹੀ ਬਜੰਤੀ ਮਾਲਾ ਗਲ ਵਿੱਚ ਫਬ ਰਹੀ।
ਕੋ ਕਵ ਵਰਨ ਸਕੇ ਦੁਤ ਜਾਲਾ।
ਇਹੀ ਜੀ ਸੋਹਣੀ ਸੋਭਾ ਕੌਣ ਆ ਕਵੀ ਜਿਹੜਾ ਮਹਾਰਾਜ ਦੀ ਕਥਨ ਕਰ ਸਕੇ।
ਕਿਰਪਾ ਪਰੇ ਦ્વੈ ਨੈਣ ਰਸੀਲੇ,
ਬੜੇ ਪ੍ਰੇਮ ਰਸ ਨਾਲ ਭਰੇ ਹੋਏ, ਕਿਰਪਾ ਦੇ ਭਰੇ ਸਤਿਗੁਰਾਂ ਦੇ ਨੇਤਰ ਹਨ।
ਮੁਸਕਾਵਤ ਮੁਖ ਮੰਦ ਮੰਦ ਛਬੀਲੇ।
ਹੌਲੀ ਹੌਲੀ ਸੋਭਾ ਦੇ ਘਰ ਸੱਚੇ ਪਾਤਸ਼ਾਹ ਮੁਸਕਰਾ ਰਹੇ ਨੇ ਬੈਠੇ ਸਿੰਘਾਸਣ ਤੇ।
ਸਰਤਾ ਪਤ ਸੁੰਦਰਤਾ ਸਾਰ।
ਮਾਨੋ ਸਤ ਸੰਗਤ ਸ੍ਰੇਸ਼ਟ ਸੁੰਦਰਤਾਈ ਦਾ ਸਮੁੰਦਰ ਹਨ ਮਹਾਰਾਜ।
ਸ਼ੇਸ਼ ਸਾਰਦਾ ਪਾਏ ਨ ਪਾਰ।
ਸਤਿਗੁਰਾਂ ਦੀ ਸਤ ਸੰਗਤ ਸੁਹੱਪਣ ਸੁੰਦਰਤਾਈ ਦੀ ਸ਼ੇਸ਼ਨਾਗ ਤੇ ਸਰਸਵਤੀ ਦੇਵੀ ਇਹ ਪਾਰ ਨਹੀਂ ਪਾ ਸਕਦੇ, ਅੰਤ ਨਹੀਂ ਪਾ ਸਕਦੇ।
ਆਏ ਕਰਿਓ ਦਰਸ਼ਨ ਜਬ ਐਸੇ।
ਜਦੋਂ ਇਹ ਜਿਹੇ ਸਰੂਪ ਮਹਾਰਾਜ ਧਾਰ ਕੇ ਬੈਠੇ, ਜਦ ਨੂੰ ਆ ਗਿਆ ਦੀਵਾਨ ਦੇ ਦਰਬਾਰ ਵਿੱਚ ਸਤ ਸੰਗਤ ਜੀ ਸਾਹਮਣੇ ਦਰਵਾਜ਼ੇ 'ਚ ਭਗਵਾਨ ਗਿਰ ਕੀ ਦੇਖਦਾ ਸਾਹਮਣੇ ਸੋਹਣਾ ਸਰੂਪ ਚਤੁਰਭੁਜੀ ਦਰਸ਼ਨ ਹੋ ਰਹੇ।
ਆਨੰਦ ਨਿਮਗਮ ਨਾ ਤਨ ਸੁਧ ਕੈਸੇ।
ਸਰੀਰ ਦੀ ਸੁੱਧ ਨਹੀਂ ਰਹੀ ਖਾਲਸਾ ਜੀ, ਆਨੰਦ ਵਿੱਚ ਮਗਨ ਹੋ ਗਿਆ ਭਗਵਾਨ ਗਿਰ।
ਕਿਤਕ ਸਮੇਂ ਮੈਂ ਜਬ ਸੁਧ ਪਾਈ।
ਪੈ ਗਿਆ ਸਤ ਸੰਗਤ ਜੀ ਡੰਡੇ ਵੱਤ ਲੰਮਾ ਮਹਾਰਾਜ ਦੇ ਚਰਨਾਂ ਤੇ, ਕਿ ਥਾਂ ਥਾਂ ਤੇ ਸਾਧੂ ਰੂਪ ਧਾਰ ਕੇ ਵਿਚਰਿਆ, ਪਰ ਭਗਵਾਨ ਦੇ ਦਰਸ਼ਨ ਨਹੀਂ ਸੀ ਹੋਏ ਹੁਣ ਤੱਕ। ਅੱਜ ਇੱਥੇ ਮੈਨੂੰ ਭਗਵਾਨ ਦੇ ਦਰਸ਼ਨ ਹੋ ਗਏ ਪ੍ਰਤੱਖ। ਉਸ ਵੇਲੇ ਰੋਮ ਰੋਮ ਖੜਾ ਖਾਲਸਾ ਜੀ, ਕਿਤਨੇ ਦਿਨ ਚਿਰ ਤਾਂ ਉਹ ਮਸਤੀ ਦੇ ਵਿੱਚ ਮਗਨ ਹੋ ਗਿਆ, ਪਤਾ ਨਹੀਂ ਲੱਗਿਆ ਵੀ ਮੈਂ ਕਿੱਥੇ ਬੈਠਾ ਹਾਂ।
ਪਰਿਓ ਦੰਡਵਤ ਗੁਰ ਅਗਵਾਈ।
ਜਿਵੇਂ ਡੰਡਾ ਲੰਮਾ ਪਿਆ ਹੁੰਦਾ, ਡੰਡੌਤ ਕਰਕੇ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ।
ਸਰਨ ਸਨ ਰਾਖੋ ਦੇ ਹਾਥ।
ਮੂੰਹੋਂ ਕਿਹਾ ਸ਼ਰਨ ਹਾਂ ਸ਼ਰਨ ਹਾਂ ਮਹਾਰਾਜ, ਕਿਰਪਾ ਦਾ ਹੱਥ ਦੇ ਕੇ ਮੈਨੂੰ ਰੱਖ ਲਓ,
ਮੁਝ ਅਨਾਥ ਕੋ ਕਰੋ ਸਨਾਥ।
ਮੈਨੂੰ ਯਤੀਮ ਯਤੀਮ ਨੂੰ ਸਫਲਾ ਕਰ ਦਿਓ।
ਸਿੱਖਿਆ ਆਪਣੋ ਕੀਜੇ ਸੁਆਮੀ।
ਹੇ ਮਹਾਰਾਜ, ਮੈਨੂੰ ਆਪਣਾ ਸਿੱਖ ਬਣਾ ਲਓ।
ਤੀਨ ਲੋਕ ਪਤ ਅੰਤਰ ਜਾਮੀ।
ਹੁਣ ਮੈਨੂੰ ਪਤਾ ਲੱਗਿਆ ਤੁਸੀਂ ਤਿੰਨਾਂ ਲੋਕਾਂ ਦੇ ਪਤੀ ਹੋ, ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਹੋ।
ਦੀਨ ਦਿਆਲ ਹੈ ਬਿਰਦ ਤੁਮਾਰਾ।
ਤੁਹਾਡਾ ਜਿਹੜਾ ਬਿਰਦ ਪਰਨਾ ਗਰੀਬਾਂ ਤੇ ਦਿਆਲਤਾ ਕਰਦੇ ਹੋ, ਮੈਂ ਗਰੀਬ ਹਾਂ, ਤੁਹਾਡੇ ਚਰਨਾਂ 'ਚ ਆਇਆ,
ਭਵ ਸਾਗਰ ਤੇ ਲਿਹੋ ਉਦਾਰਾ।
ਮੈਨੂੰ ਸੰਸਾਰ ਸਮੁੰਦਰ ਤੋਂ ਬਚਾ ਲਓ, ਜੂਨਾਂ 'ਚ ਡੁੱਬਦਾ ਫਿਰਦਾ ਹਾਂ।
ਬੇਸ ਪਲਟ ਗੁਰ ਵਾਕ ਸੁਨਾਇਓ।
ਉਸੇ ਵੇਲੇ ਸਤ ਸੰਗਤ ਜੀ ਮਹਾਰਾਜ ਨੇ ਇੱਕ ਛਿਨ ਵਿੱਚ ਹੀ ਉਹੀ ਸਰੂਪ ਫੇਰ ਧਾਰ ਲਿਆ ਜੋ guru har rai sahib ਜੀ ਦਾ ਅਸਲੀ ਸਰੂਪ ਸੀ, ਦੋ ਬਾਹਾਂ ਵਾਲਾ। ਉਸੇ ਲੋਟ ਬੈਠ ਕੇ ਫੇਰ ਬਚਨ ਕਹੇ ਭਗਵਾਨ ਗਿਰ ਨੂੰ।
ਹਰ ਦਰਸ਼ਨ ਤੁਮ ਏਠਾਂ ਪਾਇਓ।
ਮਹਾਰਾਜ ਕਹਿਣ ਲੱਗੇ, ਹੇ ਭਗਵਾਨ ਗਿਰ, ਤੂੰ ਜਿਹੜੇ ਸਰੂਪ ਦੇ ਦਰਸ਼ਨ ਕੌਣ ਕਰਨਾ ਚਾਹੁੰਦਾ ਸੀ ਚਤੁਰਭੁਜੀ ਦੇ, ਉਹ ਤੂੰ ਦਰਸ਼ਨ ਹਰੀ ਦੇ ਇੱਥੇ ਕਰ ਲਏ।
ਸ੍ਰੀ ਚੰਦ ਗੁਰੂ ਨਾਨਕ ਨੰਦ।
ਜੇ ਤੂੰ ਹੁਣ ਉਪਦੇਸ਼ ਲੈਣਾ ਨਾ ਲੈ, ਤੈਨੂੰ ਦੱਸਦੇ ਆ ਜੁਗਤੀ। ਗੁਰੂ ਨਾਨਕ ਦੇਵ ਸਾਹਿਬ ਜੀ ਦਾ ਸਾਹਿਬਜ਼ਾਦਾ ਸ੍ਰੀ ਚੰਦ ਹੋਇਆ।
ਤਿਨ ਅੰਨ ਕੰਪਾਂ ਕੀਨ ਬਲੰਦ।
ਉਹ ਸ੍ਰੀ ਚੰਦ ਨੇ ਉਦਾਸੀ ਭੇਖ ਚਲਾਇਆ, ਸਾਡੇ ਪਿਤਾ ਬਾਬਾ ਗੁਰਦਿੱਤਾ ਜੀ ਨੂੰ ਸਭ ਕੁਝ ਅਰਪ ਦਿੱਤਾ ਸੀ। ਇਸ ਵੇਲੇ ਲਖਮੀ ਚੰਦ ਉਹਨਾਂ ਦਾ ਛੋਟਾ ਭਰਾ ਸੀ, ਉਹਨਾਂ ਦਾ ਸ੍ਰੀ ਚੰਦ ਦਾ ਭਤੀਜਾ ਸੀ ਧਰਮ ਚੰਦ, ਉਹਦੇ ਤੇ ਵੀ ਕਿਰਪਾ ਕੀਤੀ, ਉਹ ਵੀ ਗ੍ਰਸਤੀ ਰਹੇ। ਧਰਮ ਚੰਦ ਦਾ ਅੱਗੇ ਮਿਹਰ ਚੰਦ ਲੜਕਾ ਹੈ ਇਸ ਵੇਲੇ, ਗੁਰੂ ਨਾਨਕ ਦੇਵ ਜੀ ਦਾ ਪੜੋਤਾ ਸਮਝ ਲੈਣਾ। ਉਹ ਨਾ ਇੱਥੇ ਡੇਰੇ ਬਾਬੇ ਨਾਨਕ ਰਹਿੰਦਾ ਹੈ, ਜਾਂ ਤੂੰ ਉਹਦੇ ਕੋਲੋਂ ਸਿੱਖੀ ਧਾਰ ਜਾ ਕੇ।
ਦਰਸ਼ਨ ਤੈਨੂੰ ਇੱਥੇ ਹੋ ਗਏ, ਜੇ ਤੂੰ ਉਪਦੇਸ਼ ਲੈਣਾ ਤਾਂ ਉਹਦੇ ਕੋਲੇ ਜਾ। ਇਹ ਮਹਾਰਾਜ ਸੱਤਵੇਂ ਪਾਤਸ਼ਾਹ ਨੇ ਹੁਕਮ ਕਰ ਦਿੱਤਾ।
ਮੇਹਰ ਚੰਦ ਪਰ ਸੋ ਅਬ ਤਹਾਂ।
ਮਿਹਰ ਚੰਦ ਇਸ ਵੇਲੇ ਨਾਨਕ ਦੇ ਰਿਹਾ ਬਾਬਾ ਨਾਨਕ ਦੇ,
ਬੇਦੀ ਬਾਂਸ ਵਿਖੇ ਜਸ ਮਹਾ।
ਜਿਸ ਬੇਦੀ ਬੰਸ ਵਿੱਚ ਬੜਾ ਭਾਰੀ ਜਸ ਹੋ ਰਿਹਾ ਮਿਹਰ ਚੰਦ ਦਾ,
ਤੇ ਕੋ ਮਿਲੋ ਸੋ ਪੂਰੇ ਆਸਾ।
ਜਾਂ ਤੇਰੀਆਂ ਆਸਾਂ ਸਾਰੀਆਂ ਪੂਰੀਆਂ ਹੋ ਜਾਣਗੀਆਂ। ਸੱਤਵੇਂ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਜਾ ਕੇ ਮਿਲ,
ਦਰਸ਼ੋਂ ਜਾਏ ਤਰੋ ਵਿਸ਼ਵਾਸਾ।
ਭਰੋਸਾ ਧਾਰ ਕੇ ਦਰਸ਼ਨ ਕਰੀ ਉੱਥੇ ਡੇਰੇ ਬਾਬੇ ਨਾਨਕ।
ਏਠਾਂ ਓਠਾਂ ਭੇਦ ਨ ਕੋ।
ਧੰਨ guru Har Rai Sahib ji, ਅੱਜ ਤਾਂ ਹਜ਼ਾਰਾਂ ਕੋਹਾਂ ਦਾ ਅਸੀਂ ਫਰਕ ਪਾਈ ਬੈਠੇ ਹਾਂ। ਮਹਾਰਾਜ ਕਹਿੰਦੇ ਭਾਈ ਡੇਰੇ ਬਾਬੇ ਨਾਨਕ ਮਿਹਰ ਚੰਦ ਦੇ ਘਰ ਦਾ ਤੇ ਸਾਡੇ ਘਰ ਦਾ ਫਰਕ ਨਹੀਂ ਹੈ ਕੋਈ ਵੀ,
ਏਕੇ ਰੂਪ ਜਾਣੀਏ ਦੋ।
ਇੱਕੋ ਹੀ ਰੂਪ ਸਮਝਣੀ ਦੋਨੋਂ ਥਾਵਾਂ ਨੂੰ।
ਤਬ ਭਗਵਾਨ ਦੇਹੁਰੇ ਗਇਓ।
ਭਗਵਾਨ ਗਿਰ ਸਤ ਸੰਗਤ ਜੀ ਜਿਉਂ ਕੀਰਤਪੁਰ ਸਾਹਿਬ ਤੋਂ ਚੱਲਿਆ ਪੈਦਲ, ਸਤਲੁਜ ਲੰਘਿਆ, ਬਿਆਸਾ ਦਰਿਆ ਲੰਘਿਆ, ਮਾਝੇ 'ਚ ਜਾ ਕੇ ਡੇਰੇ ਬਾਬੇ ਨਾਨਕ ਪਹੁੰਚਿਆ।
ਮੇਹਰ ਚੰਦ ਪਗ ਪਰਸਤ ਭਇਓ।
ਮਿਹਰ ਚੰਦ ਗੁਰੂ ਨਾਨਕ ਦੇਵ ਜੀ ਦੇ ਪੜੋਤੇ ਦੇ ਚਰਨੀ ਡਿੱਗ ਪਿਆ।
ਮਿਲ ਕਰ ਭੇਸ ਉਦਾਸੀ ਲੀਨ।
ਮਿਲ ਕਰਕੇ ਸਤ ਸੰਗਤ ਜੀ ਉਦਾਸੀਆਂ ਵਾਲਾ ਭੇਖ ਧਾਰਨ ਕੀਤਾ ਇਸ ਭਗਵਾਨ ਗਿਰ ਨੇ,
ਸਤਿ ਨਾਮ ਕੋ ਮੰਤਰ ਸੋ ਦੀਨ।
ਔਰ ਸੱਚੇ ਨਾਮ ਵਾਹਿਗੁਰੂ ਦਾ ਮੰਤਰ ਦਿੱਤਾ ਗੁਰੂ ਨਾਨਕ ਦੇਵ ਜੀ ਦੇ ਪੜੋਤੇ ਨੇ, ਮਿਹਰ ਚੰਦ ਨੇ ਇਸ ਨੂੰ
ਭਗਤ ਭਗਵਾਨ ਨਾਮ ਤਬ ਧਰਿਓ।
ਨੌ ਇਹਦਾ ਭਗਤ ਭਗਵਾਨ ਰੱਖ ਦਿੱਤਾ, ਗਿਰ ਨਹੀਂ ਰਹਿਣ ਦਿੱਤਾ। ਗਿਰ ਪੂਰੀ ਤਾਂ ਸੰਨਿਆਸੀਆਂ ਦੀ ਸੀ ਨਾ ਚਿੰਨ੍ਹ ਇਹਨਾਂ ਦਾ ਨਿਸ਼ਾਨੀ, ਇਹਦਾ ਨਾਂ ਰੱਖ ਦਿੱਤਾ ਭਗਤ ਭਗਵਾਨ, ਕਿ ਭਗਵਾਨ ਦਾ ਇਹ ਭਗਤ ਹੈ।
ਲੈ ਆਗਿਆ ਪੁਨ ਜਗ ਮੈਂ ਫਿਰਿਓ।
ਇਹ ਸਤ ਸੰਗਤ ਜੀ ਮਿਹਰ ਚੰਦ ਤੋਂ ਫਿਰ ਆਗਿਆ ਲੈ ਕਰਕੇ ਵਿਦਿਆ ਹੋ ਕੇ ਬੜਾ ਵਿਚਰਿਆ ਥਾਂ ਥਾਂ ਤੇ ਸੰਸਾਰ 'ਚ
ਵਿਚਰਤ ਜਿਸੀ ਦੇਸ਼ ਕੋ ਜਾਏ।
ਵਿਚਰਦਾ ਹੋਇਆ ਜਿਹੜੇ ਦੇਸ਼ ਵਿੱਚ ਜਾਂਦਾ,
ਗੁਰਮਾਰਗ ਉਪਦੇਸ਼ ਦ੍ਰਿੜਾਏ।
ਜੋ ਗੁਰਮਤਿ ਧਾਰਨ ਕੀਤੀ ਸੀ ਨਾ ਗੁਰੂ ਕੀ ਸਿੱਖੀ, ਇਸ ਨੇ ਉਪਦੇਸ਼ ਮਿਹਰ ਚੰਦ ਤੋਂ ਲੋਕਾਂ ਨੂੰ ਉਪਦੇਸ਼ ਦ੍ਰਿੜ ਕਰਵਾਉਂਦਾ।
ਰੁਚ ਕਰ ਲੋਕ ਮਿਲੇ ਤਿਸ ਨਾਹੀ।
ਇਹਨੂੰ ਸਤ ਸੰਗਤ ਰੁਚੀ ਦੇ ਨਾਲ ਲੋਕ ਨਹੀਂ ਮਿਲਦੇ, ਨਾ ਇਹਦਾ ਕੋਈ ਉਪਦੇਸ਼ ਸੁਣਿਆ।
ਦੇਖਤ ਅਚਰਜ ਹੋਇ ਮਨ ਮਾਹੀ।
ਦੇਖ ਕੇ ਲੋਕਾਂ ਨੂੰ ਮਨ ਵਿੱਚ ਹੈਰਾਨ ਹੁੰਦਾ ਬਈ ਮੈਂ ਸੱਚਾ ਉਪਦੇਸ਼ ਦਿੰਦਾ, ਜੋ ਮੈਨੂੰ ਮਿਲਿਆ ਗੁਰੂ ਘਰੋਂ, ਲੋਕ ਸੁਣਦੇ ਹੀ ਨਹੀਂ ਹਨ।
ਬਹੁਤ ਸਥਾਨ ਫਿਰਿਓ ਅਕਲਾਇਓ।
ਥਾਂ ਥਾਂ ਤੇ ਸਾਧੂ ਰੂਪ ਸੀ, ਸਾਧੂ ਦਾ ਧਰਮ ਹੈ ਸਤ ਸੰਗਤ ਜੀ ਸਭ ਦਾ ਭਲਾ ਲੋਚਣਾ। ਥਾਂ ਥਾਂ ਤੇ ਉਪਦੇਸ਼ ਦੇਣ ਦੀ ਇਹਨੇ ਇੱਛਾ ਧਾਰੀ ਦਿੰਦਾ ਪਿਆ, ਪਰ ਮੰਨਿਆ ਕਿਸੇ ਨੇ ਨਾ।
ਬਾਬੇ ਮਿਹਰ ਚੰਦ ਟਿਕ ਆਇਓ।
ਦੁਬਾਰਾ ਮੁੜਿਆ ਆਇਆ ਸਤ ਸੰਗਤ ਜੀ ਦੇਸਾਂ ਪ੍ਰਦੇਸਾਂ 'ਚ ਵਿਚਰ ਕੇ ਤੀਰਥਾਂ ਤੇ ਬਾਬੇ ਮਿਹਰ ਚੰਦ ਕੋਲੇ ਹੀ ਇੱਥੇ ਡੇਰੇ ਬਾਬੇ ਨਾਨਕ।
ਜਗਤ ਬਰਤੰਤ ਸੁਨਾਵਨ ਕੀਨ।
ਸਾਰਾ ਹਾਲ ਸੰਸਾਰ ਦਾ ਦੱਸ ਦਿੱਤਾ। ਮਿਹਰ ਚੰਦ ਨੂੰ ਕਹਿਣ ਲੱਗਾ, ਬਾਬਾ ਜੀ ਮੈਂ ਤੁਹਾਡੇ ਕੋਲੋਂ ਉਪਦੇਸ਼ ਲੈ ਕੇ ਗਿਆ, ਮੇਰਾ ਸਾਧੂ ਸੁਭਾਅ, ਮੇਰਾ ਸਾਧੂ ਭੇਖ ਹੈ, ਸਾਰਿਆਂ ਤੀਰਥਾਂ ਤੇ ਵਿਚਰਿਆ, ਮੈਂ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦਾ ਪ੍ਰਚਾਰ ਕੀਤਾ, ਸੁਣਿਆ ਕਿਸੇ ਨੇ ਨਹੀਂ,
ਨਹੀਂ ਉਪਦੇਸ਼ ਮੋਹਿ ਕਿਸ ਲੀਨ।
ਮੇਥੋਂ ਕਿਸੇ ਨੇ ਉਪਦੇਸ਼ ਨਹੀਂ ਲਿਆ।
ਸਤਿਗੁਰ ਕੀ ਮਹਿਮਾ ਕੋ ਜਾਣੈ।
ਗੁਰੂ ਸਾਹਿਬ ਦੀ ਮਹਿਮਾ ਨੂੰ ਕੋਈ ਜਾਣਦਾ ਹੀ ਨਹੀਂ।
ਗੁਰਬਾਣੀ ਪਰ ਨਿਹਚਾ ਠਾਨੈ।
ਕਈ ਗੁਰਬਾਣੀ ਦੇ ਉੱਤੇ ਨਿਹਚਾ ਤਾਂ ਕਰਦੇ ਨੇ, ਪਰ ਮੇਰੇ ਕੋਲ ਨਹੀਂ ਸੁਣਦੇ।
ਮੇਹਰ ਚੰਦ ਤਬ ਕਹਿਓ ਸੁਨਾਏ।
ਮਿਹਰ ਚੰਦ ਨੇ ਸਤਿ ਸੰਗਤ ਉਸ ਵੇਲੇ ਕਿਹਾ,
ਭਗਤ ਭਗਵਾਨ ਗਮੋ ਤਿਸ ਥਾਏ।
ਭਗਤ ਭਗਵਾਨ ਲੈ ਹੁਣ ਮੈਂ ਤੈਨੂੰ ਜੁਗਤੀ ਦੱਸਦਾ। ਮਿਹਰ ਚੰਦ ਕਹਿਣ ਲੱਗਾ, ਉੱਥੇ ਜਾ
ਜਿਨ ਟਿਕ ਗੁਰਤਾ ਰਹੇ ਪ੍ਰਕਾਸ਼।
ਜਿਨ੍ਹਾਂ ਦੇ ਪਾਸ ਗੁਰਤਾ ਗੱਦੀ ਆ ਨਾ, ਗੁਰੂ ਨਾਨਕ ਦੇਵ ਜੀ ਨੇ ਬਖਸ਼ੀ ਹੋਈ, ਉਹਨਾਂ ਦੇ ਚਰਨ ਪਕੜ ਜਾ ਕੇ
ਸੋ ਪੂਰੇਂਗੇ ਤੁਮਰੀ ਆਸ।
ਇਹ ਤੇਰੀ ਆਸਾ ਉਹ guru Har Rai Sahib ji ਪੂਰੀ ਕਰਨਗੇ। ਇਹਦੀ ਆਸਾ ਇਹ ਸੀ ਕਿ ਮੈਂ ਸਾਧੂ ਤਾਂ ਬਣ ਗਿਆ, ਗੁਰੂ ਨਾਨਕ ਦੇਵ ਜੀ ਦੇ ਘਰ ਦੀ ਸਿੱਖੀ ਵੀ ਧਾਰੀ ਹੈ, ਪਰ ਉਪਦੇਸ਼ ਨਹੀਂ ਕੋਈ ਸੁਣਦਾ। ਸਾਧੂ ਦਾ ਕਰਮ ਹੈ ਭੋਜਨ ਸਤ ਸੰਗਤ ਜੀ ਛਕਣਾ, ਉਸ ਤੋਂ ਬਾਅਦ ਸਾਰਿਆਂ ਦਾ ਭਲਾ ਕਰਨ ਵਾਸਤੇ ਗੁਰਮਤਿ ਦਾ ਉਪਦੇਸ਼ ਦੇਣਾ, ਲਾਲਚ ਲਿਪਸਾ ਨਹੀਂ ਕਰਨੀ, ਲੋਭੀ ਨਹੀਂ ਹੋਣਾ। ਇਹ ਸਾਧੂ ਦਾ ਕਰਮ ਹੈ, ਪਰਮੇਸ਼ਰ ਨੇ ਧੁਰ ਦਰਗਾਹੋਂ ਲਿਖਿਆ ਹੋਇਆ। ਗ੍ਰਸਤੀ ਦੀ ਜ਼ਿੰਮੇਵਾਰੀ ਹੈ ਆਏ ਗਏ ਸਾਧੂ ਨੂੰ ਭੋਜਨ ਦੇਣਾ, ਧਰਮ ਦੀ ਕਿਰਤ ਕਰਕੇ ਸਤ ਸੰਗਤ ਜੀ ਬਾਲਕ ਪਾਲਣੇ ਔਰ ਸਿੱਖੀ ਵਿੱਚ ਸਤ ਸੰਗਤ ਜੀ ਬੱਚਿਆਂ ਨੂੰ ਜੋੜਨਾ। ਸਿੱਖ ਸਿੱਖਣੀ ਮਿਲ ਬਹਿ ਚਰਚਾ ਕਰੇ ਅਪਾਰ, ਭਜਨ ਸਿਖਾਵੈ ਪੁੱਤਰ ਕੋ ਹਰ ਭਜ ਬਾਰੰਬਾਰ। ਇਹ ਜੇ ਧਰਮੀ ਸਿੱਖਾਂ ਦੇ ਘਰੋਂ ਵਿਰਾਗ ਧਾਰ ਕੇ ਜਦੋਂ ਸਤ ਸੰਗਤ ਜੀ ਬੱਚੇ ਨਿਕਲਦੇ, ਉਹ ਸੰਪੂਰਨ ਸਾਧੂ ਬਣਦੇ। ਸਾਧੂ ਦਾ ਇਹ ਸਤ ਸੰਗਤ ਜੀ ਮੁਖੀ ਕਰਤੱਵ ਹੈ ਆਪ ਕਮਾਉਣਾ ਉਪਦੇਸ਼ ਨੂੰ ਔਰ ਹੋਰ ਸਤ ਸੰਗਤ ਜੀ ਸ੍ਰਿਸ਼ਟੀ ਦੇ ਜੀਵਾਂ ਨੂੰ ਉਪਦੇਸ਼ ਦੇਣਾ। ਇਹ ਭਗਵਾਨ ਗਿਰ ਨੇ ਸਤ ਸੰਗਤ ਜੀ ਸਿੱਖੀ ਤਾਂ ਧਾਰ ਲਈ, ਸਾਧੂ ਬਣ ਗਿਆ, ਪਰ ਕੋਈ ਸੁਣੇ ਹੀ ਨਾ ਇਹਦੇ ਕੋਲੋਂ। ਦੁਬਾਰਾ ਆਇਆ ਮਾਨਕ ਚੰਦ ਕੋ, ਮਿਹਰ ਚੰਦ ਕੋਲੇ। ਮਿਹਰ ਚੰਦ ਹੁਣ ਸਤ ਸੰਗਤ ਜੀ guru Har Rai ਸਾਹਿਬ ਦੇ ਚਰਨਾਂ 'ਚ ਦੁਬਾਰਾ ਭੇਜ ਰਿਹਾ। ਕਹਿਣ ਲੱਗੇ, ਜੇ ਤੇਰੇ ਮਨ 'ਚ ਇੱਛਾ ਪੂਰੀ ਕਰਨੀ ਹੈ ਤਾਂ ਕਿ ਮੇਰਾ ਉਪਦੇਸ਼ ਸਾਰੇ ਸੁਣਨ, ਤਾਂ ਸੱਤਵੇਂ ਪਾਤਸ਼ਾਹ ਦੇ ਚਰਨ ਪਕੜ।
ਤਖਤ ਹੁਕਮ ਲੈ ਕਾਰਜ ਕੀਜੈ।
ਉਹ ਤਖਤ ਅਸਲੀ ਉਹੀ ਹੈ, ਕੀਰਤਪੁਰ ਸਾਹਿਬ ਚੱਲ ਕੇ ਮਹਾਰਾਜ ਦੇ ਚਰਨਾਂ 'ਚ ਹੁਕਮ ਲੈ,
ਤਬ ਉਪਦੇਸ਼ ਜਗਤ ਕੋ ਦੀਜੈ।
ਫੇਰ ਉਪਦੇਸ਼ ਦੇਣ ਲੱਗੀ ਲੋਕਾਂ ਨੂੰ। ਪਹਿਲਾਂ guru Har Rai Sahib ਜੀ ਦਾ ਹੁਕਮ ਮੰਨ।
ਬਹੁਰੋਂ ਕਰੇ ਪ੍ਰਤੀਤ ਤੁਮਾਰੀ।
ਫਿਰ ਤੇਰੇ ਤੇ ਸਾਰੇ ਲੋਕ ਭਰੋਸਾ ਕਰਨਗੇ,
ਨਰ ਮਾਨੇ ਜਿਮ ਕਰੋ ਉਚਾਰੀ।
ਜਿਵੇਂ ਤੂੰ ਕਿਹਾ ਕਰੇਗਾ ਲੋਕ ਮੰਨਿਆ ਕਰਨਗੇ।
ਪ੍ਰਥਮ ਪਿਖੀ ਤੈ ਮਹਿਮਾ ਭਾਰੀ।
ਪਹਿਲਾਂ ਤੂੰ ਮਹਿਮਾ ਜਾਣ ਹੀ ਲਈ ਕੀਰਤਪੁਰ ਸਾਹਿਬ ਆ ਕੇ ਗੁਰੂ ਸਾਹਿਬ ਦੀ ਕਿੰਨੀ ਮਹਿਮਾ,
ਕਿਉ ਨ ਸ਼ਰਧਾ ਉਰ ਮੈਂ ਧਾਰੀ।
ਤੂੰ ਕਿਉਂ ਸਾਡੇ ਕੋਲੇ ਆਇਆ? ਮਹਾਰਾਜ ਨੂੰ ਉਸੇ ਵੇਲੇ ਬੇਨਤੀ ਕਰ ਦਿੰਦਾ, ਮਹਾਰਾਜ ਮੈਨੂੰ ਆਪ ਹੀ ਬਖਸ਼ ਲਓ, ਤੂੰ ਸਾਡੇ ਕੋਲੇ ਆਇਆ ਗੁਰੂ ਹਰ ਰਾਏ ਸਾਹਿਬ ਜੀ ਨੂੰ ਛੱਡ ਕੇ, ਤੂੰ ਹਲੇ ਵੀ ਨਹੀਂ ਉੱਥੇ ਭਰੋਸਾ ਕੀਤਾ, ਤੈਨੂੰ ਭਗਵਾਨ ਦਾ ਰੂਪ ਬਣ ਕੇ ਦਿਖਾ ਦਿੱਤਾ ਮਹਾਰਾਜ ਜੀ ਨੇ।
ਸੁਨ ਪੁਨ ਗਵਨਿਓ ਤਹਿ ਭਗਵਾਨ।
ਮਿਹਰ ਚੰਦ ਨੇ ਸਤ ਸੰਗਤ ਜੀ ਭੇਜ ਦਿੱਤਾ ਕੀਰਤਪੁਰ ਸਾਹਿਬ ਨੂੰ ਦੁਬਾਰਾ। ਇੱਥੇ ਪਹੁੰਚਿਆ,
ਚਾਹਿਓ ਸਤਿਗੁਰ ਦਰਸ਼ਨ ਦਰਸ਼ ਮਹਾਨ।
ਆ ਕੇ ਗੁਰੂ ਹਰ ਰਾਏ ਸਾਹਿਬ ਜੀ ਦਰਸ਼ਨ ਇੱਛਾ ਧਾਰੀ ਇਸ ਨੇ।
ਬਹੁਤ ਬਸੂਰਤ ਮੈਂ ਬੜ ਭੂਲਾ।
ਮਨ ਵਿੱਚ ਸੋਚਦਾ ਝੁਰਦਾ ਹੈ ਵੀ ਮੈਂ ਭੁੱਲ ਗਿਆ,
ਨਹੀਂ ਰਹਿਓ ਗੁਰ ਕੇ ਅਨਕੂਲਾ।
ਮੈਂ ਗੁਰੂ ਸਾਹਿਬ ਦਾ ਅਨੁਸਾਰੀ ਹੋ ਕੇ ਨਾ ਰਿਹਾ,
ਗੁਰ ਕੇ ਬਚਨ ਭੇਖ ਮੈਂ ਪਾਇਵ।
ਗੁਰੂ ਸਾਹਿਬ ਦੇ ਬਚਨਾਂ ਨਾਲ ਮੈਂ ਸਾਧੂਆਂ ਵਾਲਾ ਭੇਖ ਤਾਂ ਧਾਰ ਲਿਆ ਹੈ ਮਿਹਰ ਚੰਦ ਕੋਲੋਂ,
ਪੁਨ ਦਰਸ਼ਨ ਕੋ ਨਹੀਂ ਸਿਧਾਇਵ।
ਮੁੜ ਕੇ ਆ ਕੇ ਮੈਂ ਦਰਸ਼ਨ ਨਹੀਂ ਕੀਤੇ।
ਸਕਲ ਕਟਨ ਕੇ ਅੰਤਰ ਜਾਮੀ।
ਇੱਧਰ ਸਤਿਗੁਰੂ ਹਰ ਰਾਏ ਸਾਹਿਬ ਜੀ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ,
ਮੋਹਿ ਪਤਿਤ ਕੋ ਜਾਨ ਸਖਾਮੀ।
ਮੈਂ ਮੈਂ ਪਤਿਤ ਸੀ ਮੇਰੀ ਕਚਿਆਈ ਜਾਣ ਲਈ।
ਹਰ ਬਨ ਦਰਸ਼ ਦਰਸ਼ਨ ਮੋਹਿ ਦਿਖਾਇਵ।
ਗੁਰੂ ਪਰਮੇਸ਼ਰ ਕੋਲੇ ਆਪਦੇ ਉਸਤਾਦ ਕੋਲੇ ਸ਼ੰਕਾ ਦੇ ਸਹਿਤ ਨਹੀਂ ਕਦੇ ਵੀ ਜਾਈਦਾ, ਭਰਮ ਦੇ ਸਹਿਤ। ਮੈਂ ਸ਼ੰਕਾ ਕੀਤੀ ਸੀ ਜੇ ਪਰਮੇਸ਼ਰ ਰੂਪ ਨੇ ਤਾਂ ਭਗਵਾਨ ਰੂਪ ਹੋ ਕੇ ਦਿਖਾਉਣ, ਮੈਂ ਇਹਨਾਂ ਤੋਂ ਵੀ ਰੂਪ ਵੀ ਦਿਖਾ ਦਿੱਤਾ ਮਹਾਰਾਜ ਨੇ। ਮੈਂ ਫੇਰ ਵੀ ਭਰੋਸਾ ਨਾ ਕੀਤਾ, ਮੇਰੀ ਗਲਤੀ ਹੈ। ਆ ਗਿਆ ਮਹਾਰਾਜ ਦੇ ਸਾਹਮਣੇ।
ਕੋਟ ਜਨਮ ਕੇ ਪਾਪ ਮਿਟਾਇਵ।
ਸਤਿਗੁਰੂ ਜੀ ਤਾਂ ਕਰੋੜਾਂ ਜਨਮਾਂ ਦੇ ਪਾਪ ਮੇਟਣ ਵਾਲੇ ਨੇ।
ਮੈਨੇ ਲਖਿਓ ਭਇਓ ਅਪਰਾਧੀ।
ਮੈਂ ਇਸ ਵੇਲੇ ਕਸੂਰਵਾਰ ਹਾਂ, ਮਹਾਰਾਜ ਦਾ ਪ੍ਰਤਾਪ ਨਾ ਸਮਝ ਸਕਿਆ।
ਰਹਿਓ ਸਮੀਪ ਨਾ ਸੇਵ ਨ ਸਾਧੀ।
ਮੈਂ ਨੇੜੇ ਹੋ ਕੇ ਰਿਹਾ ਵੀ ਨਹੀਂ, ਨਾ ਕੋਈ ਸੇਵਾ ਕੀਤੀ।
ਸਤਿਗੁਰ ਨੇ ਮੋਹਿ ਆਪਣੋ ਕੀਨ।
ਸਤਿਗੁਰਾਂ ਨੇ ਤਾਂ ਮੈਨੂੰ ਆਪਣਾ ਬਣਾ ਲਿਆ, ਮੈਂ ਨਾ ਬਣਿਆ ਗੁਰੂ ਕਾ।
ਕਰਿਓ ਸੋ ਦਰਸ਼ਨ ਪਾ ਬੁੱਧਹੀਨ।
ਮੈਂ ਦਰਸ਼ਨ ਵੀ ਕਰ ਲਏ ਪਰਮੇਸ਼ਰ ਦੇ ਰੂਪ ਵਿੱਚ ਮਹਾਰਾਜ ਨੇ ਦਿਖਾ ਦਿੱਤੇ, ਫੇਰ ਵੀ ਮੇਰੀ ਅਕਲ ਨੇ ਕੰਮ ਨਾ ਕੀਤਾ।
ਆਪਨ ਆਪ ਕੋ ਅਧਿਕ ਤਕਾਰਤ।
ਆਪਣੇ ਆਪ ਨੂੰ ਧਰਕਾਰਾਂ ਪਾ ਰਿਹਾ ਮਨ ਵਿੱਚ ਖਾਲਸਾ ਜੀ।
ਗੁਰ ਪੂਰਨ ਕੇ ਗੁਣ ਵਿਚਾਰਤ।
ਨਾਲ ਹੀ ਪੂਰਨ ਗੁਰੂ ਸਾਹਿਬ ਦੇ ਗੁਣਾਂ ਦੀ ਵਿਚਾਰ ਕਰਦਾ ਮਨ 'ਚ।
ਉਮਗਿਓ ਪ੍ਰੇਮ ਦ੍ਰਿਗਨ ਜਲ ਛਾਵਾ।
ਸਾਧ ਸੰਗਤ ਜੀ, ਇਹੋ ਜਿਹਾ ਉਛਾਲਾ ਅੰਦਰ ਹਿਰਦੇ 'ਚ ਪ੍ਰੇਮ ਦਾ ਆਇਆ, ਨੇਤਰਾਂ 'ਚੋਂ ਅੱਥਰੂ ਚੱਲ ਪਏ।
ਗਦ ਗਦ ਗਿਰਾ ਅਧਿਕ ਬਿਕਲਾਵਾ।
ਬਹੁਤ ਹੀ ਸਾਧ ਸੰਗਤ ਜੀ ਇਹ ਇਹ ਅਸਤ ਵਿਅਸਤ ਹੋ ਗਿਆ, ਬਾਣੀ ਬੋਲੀ ਨਹੀਂ ਜਾਂਦੀ।
ਪ੍ਰੇਮ ਬਬਸ ਹੋਏ ਮਗਨ ਬੂਝੈ।
ਪ੍ਰੇਮ ਦੇ ਅਧੀਨ ਹੋ ਕਰਕੇ ਇਹਨੂੰ ਰਸਤਾ ਨਹੀਂ ਦਿਸਦਾ।
ਜਹ ਕੈ ਗੁਰ ਮੂਰਤ ਹੀ ਸੂਝੈ।
ਜਿੱਧਰ ਕਿੱਧਰ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਸਰੂਪ ਹੀ ਦਿਸਦਾ ਇਸ ਨੂੰ।
ਕਬਹੂ ਊਚੇ ਬੋਲਤ ਦੌਰੇ।
ਇਹੋ ਜਿਹਾ ਸਾਧ ਸੰਗਤ ਜੀ ਮਸਤ ਹੋਇਆ, ਕਦੇ ਉੱਚੀ ਤੇ ਬੋਲਣ ਲੱਗ ਜਾਂਦਾ, ਹਾਕਾ ਮਾਰਦਾ ਗੁਰੂ ਸਾਹਿਬ ਨੂੰ।
ਕਬਹੂ ਰੁਦਤ ਬੈਨ ਬੈਠ ਬਨ ਬੌਰੇ।
ਕਿਤੇ ਕਮਲਾ ਜਿਹਾ ਬਣ ਕੇ ਰੋਈ ਜਾਂਦਾ। ਸਾਧ ਸੰਗਤ ਜੀ ਰੰਗ ਹੱਸੇ ਰੰਗ ਰੋਵੇ, ਚੁੱਪੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ ਬਾਤ ਸੱਚੇ ਨਾਹੇ। ਇਹੀ ਜੀ ਮਸਤ ਹਾਲਤ ਹੋ ਗਈ,
ਚਲਿਓ ਨ ਜਾਏ ਥਿਰਿਓ ਨ ਜਾਈ।
ਟਿਕਿਆ ਵੀ ਨਹੀਂ ਜਾਂਦਾ ਤੇ ਚੱਲਿਆ ਵੀ ਨਹੀਂ ਜਾਂਦਾ, ਇਹੀ ਜੀ ਹਾਲਤ ਹੋਈ।
ਮੌਨ ਨ ਰਹੇ ਨ ਬੋਲ ਸਕਾਈ।
ਚੁੱਪ ਵੀ ਨਹੀਂ ਰਿਹਾ ਜਾਂਦਾ, ਲੇਕਿਨ ਕੰਠ ਵੀ ਰੁਕਦਾ, ਬੋਲਦਾ ਵੀ ਹੈ।
ਕਬ ਘੂਮਤ ਜਿਮ ਅਮਲੀ ਹੋਏ।
ਜਿਵੇਂ ਅੰਬਲੀ ਨੂੰ ਸਾਧ ਸੰਗਤ ਜੀ ਅਮਲ ਚੜਿਆ ਹੋਵੇ, ਮਸਤ ਹੋ ਕੇ ਘੁੰਮਦਾ ਨਾ, ਘਮੇਰੀਆਂ ਜਿਹੀਆਂ ਖਾਂਦਾ, ਆ ਘਮੇਟਣੀਆਂ ਖਾਂਦਾ ਆ ਗਿਆ।
ਸੁਧ ਸਰੀਰ ਕੀ ਬਿਸਰਿਓ ਸੋਏ।
ਸਰੀਰ ਦੀ ਸੁੱਧ ਬੁੱਧ ਵਿਸਰ ਗਈ ਮਸਤੀ ਵਿੱਚ।
ਪੰਥ ਨ ਸੂਝੇ ਦ੍ਰਿਗ ਜਲ ਰੁਕਿਓ।
ਨੇਤਰਾਂ ਵਿੱਚ ਸਾਧ ਸੰਗਤ ਜੀ ਜਲ ਨਹੀਂ ਰੁਕ ਰਿਹਾ, ਕੁਝ ਨਹੀਂ ਸੁੱਝ ਰਿਹਾ।
ਮਹਾ ਪ੍ਰੇਮ ਤੇ ਇੰਦਰੇ ਥਕਿਓ।
ਬੜੇ ਪ੍ਰੇਮ ਦੇ ਨਾਲ ਸਾਧ ਸੰਗਤ ਜੀ ਪੈਰ ਵੀ ਥਿੜਕਦੇ ਨੇ।
ਇਮ ਵਿਆਕਲ ਬਹੁ ਦਿਨ ਮੈਂ ਆਵਾ।
ਇਉਂ ਵਿਆਕੁਲ ਹੋਇਆ ਬਰਾਗ ਦੀ ਅਵਸਥਾ 'ਚ ਖਾਲਸਾ ਜੀ ਪੈਦਲ ਚੱਲ ਕੇ ਡੇਰੇ ਬਾਬੇ ਨਾਨਕ ਤੋਂ ਝੁਰਦਾ ਹੋਇਆ ਕੀਰਤਪੁਰ ਸਾਹਿਬ ਪਹੁੰਚਿਆ,
ਜੈ ਸਤਗੁਰ ਕੋ ਥਾਨ ਸੁਹਾਵਾ।
ਜਿੱਥੇ ਸਤਿਗੁਰਾਂ ਦਾ ਸੋਹਣਾ ਸੋਭਨੀਕ ਥਾਨ ਹੈ।
ਪ੍ਰੇਮ ਮਗਨ ਹੋਏ ਦੁਆਰੇ ਆਇਵ।
ਪ੍ਰੇਮ ਵਿੱਚ ਮਗਨ ਹੋਇਆ ਹੋਇਆ ਦਰਵਾਜ਼ੇ ਤੇ ਆ ਗਿਆ।
ਚਰਨ ਧੂਰ ਲੈ ਮਸਤਕ ਲਾਇਵ।
ਪਹਿਲਾਂ ਹੀ ਸਾਧ ਸੰਗਤ ਜੀ ਦਰਵਾਜ਼ੇ ਵੜਨ ਤੋਂ ਜਿਹੜੀ ਚਰਨਾਂ ਦੀ ਧੂੜੀ ਸੀ ਸੰਗਤ ਦੀ, ਮੱਥੇ ਤੇ ਮਲਣ ਲੱਗ ਗਿਆ।
ਅੰਤਰ ਜਾਏ ਦਰਸ ਜਬ ਪਾਵਾ।
ਜਦੋਂ ਦਰਬਾਰ ਦੇ ਵਿੱਚ ਜਾ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ,
ਭਇਓ ਮੁਕਤ ਸਤਿਗੁਰੂ ਬੁਲਾਵਾ।
ਸਤਿਗੁਰਾਂ ਨੇ ਬੁਲਾਇਆ ਖਾਲਸਾ ਜੀ ਮਹਾਰਾਜ ਕਹਿੰਦੇ ਭਗਵਾਨ ਗਿਰ ਮੁਕਤ ਹੋ ਗਿਆ ਭਾਈ ਤੂੰ।
ਆਗੇ ਆਓ ਭਗਤ ਭਗਵਾਨ।
ਹੇ ਭਗਤ ਭਗਵਾਨ ਮੂਹਰੇ ਆ ਜਾ ਸਾਡੇ ਕੋਲੇ,
ਅਬ ਤੋਂ ਦਰਗੇ ਪਾ ਪਰਵਾਨ।
ਹੁਣ ਤਾਂ ਦਰਗਾਹ 'ਚ ਤੂੰ ਪ੍ਰਵਾਨ ਹੋ ਗਿਆ।
ਸੁਣ ਗੁਰ ਤੇ ਚਰਨਨ ਪਰ ਰਹਿਓ।
ਇਹ ਮਹਾਰਾਜ ਦੇ ਅਸ਼ੀਰਵਾਦ ਵਾਲੇ ਬਚਨ ਸੁਣ ਕੇ ਚਰਨਾਂ ਤੇ ਢਹਿ ਪਿਆ। ਇਹ
ਇੰਦਰੇ ਥਕਤ ਜਾਤ ਨਹਿ ਕਹਿਓ।
ਮੂੰਹੋਂ ਕਿਹਾ ਨਹੀਂ ਜਾਂਦਾ, ਜ਼ਬਾਨ ਕੰਮ ਨਹੀਂ ਕਰਦੀ।
ਪੂਰਨ ਪ੍ਰੇਮ ਹੇਰ ਕਰ ਤਾਸ।
ਇਹਦਾ ਪੂਰਾ ਸਤਸੰਗ ਜੀ ਪ੍ਰੇਮ ਦੇਖ ਕੇ
ਦਿਓ ਹਿਰਦੇ ਹਰ ਨਾਮ ਪ੍ਰਕਾਸ਼।
ਖਾਲਸਾ ਜੀ ਆਖੋ ਵਾਹਿਗੁਰੂ। ਹਿਰਦਾ ਸੁੱਧ ਜਾਣ ਕੇ ਮਹਾਰਾਜ ਨੇ ਹਿਰਦੇ 'ਚ ਨਾਮ ਦਾ ਪ੍ਰਕਾਸ਼ ਕਰ ਦਿੱਤਾ। ਪ੍ਰਕਾਸ਼ ਰੂਪ ਹੈ ਸਤਸੰਗ ਜੀ ਬਾਣੀ, ਸਭ ਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰਦੀ ਹੈ। ਸਤਿਗੁਰਾਂ ਨੇ ਇਹਦਾ ਪ੍ਰੇਮ ਭਾਵਨਾ ਬਰਾਗ ਦੇਖ ਕਰਕੇ ਪਏ ਦੇ ਇਹ ਭਗਤ ਭਗਵਾਨ ਦੇ ਹਿਰਦੇ 'ਚ ਗਿਆਨ ਦਿੱਤਾ।
ਕਿਰਪਾ ਧਾਰ ਨਿਜ ਹਾਥ ਲਗਾਇਓ।
ਕਿਰਪਾ ਕਰਕੇ ਸਤਿਗੁਰਾਂ ਨੇ ਆਪਣਾ ਹੱਥ ਛੁਹਾਇਆ ਇਹਦੇ ਸਿਰ ਨੂੰ।
ਸਿਰ ਉਠਾਏ ਕੇ ਬਾਕ ਸੁਨਾਇਓ।
ਬਾਹੋਂ ਸਤ ਸੰਗਤ ਜੀ ਆਪ ਪਕੜ ਕੇ ਤਹਾਂ ਉਠਾ ਕੇ ਬਚਨ ਕਹੇ,
ਅਬ ਤੁਮ ਗਮਨ ਹੋ ਪੂਰਬ ਦੇਸ਼।
ਲੈ ਭਗਵਾਨ ਭਗਤ ਭਗਵਾਨ, ਹੁਣ ਤੂੰ ਪੂਰਬ ਦੇ ਇਲਾਕੇ ਨੂੰ ਜਾ,
ਮਮ ਬਚਤੇ ਤਹਿ ਦਿਓ ਉਪਦੇਸ਼।
ਸਾਡਾ ਹੁਕਮ ਮੰਨ, ਸਾਡੇ ਬਚਨਾਂ ਕਰਕੇ ਜਾ, ਜਾ ਕੇ ਹੁਣ ਲੋਕਾਂ ਨੂੰ ਉਪਦੇਸ਼ ਦੇ।
ਸੁਨਤ ਬਾਕ ਕੋ ਸਗਰੇ ਧਾਰੇ।
ਇਹਨੇ ਸਤ ਸੰਗਤ ਜੀ ਸਤਿਗੁਰਾਂ ਦੇ ਸ਼ਰਨ ਵਿੱਚ ਐਸੀ ਅਵਸਥਾ ਪ੍ਰੇਮ ਵਾਲੀ ਲੈ ਕਰਕੇ ਗਿਆ ਸੀ। ਮਹਾਰਾਜ ਨੇ ਵਰ ਦੇ ਦਿੱਤਾ, ਜਿਹੜੀ ਤੇਰੀ ਇੱਛਾ ਸੀ ਨਾ ਮੇਰੇ ਉਪਦੇਸ਼ ਨਹੀਂ ਮੇਰੇ ਕੋਲੋਂ ਕੋਈ ਸੁਣਦਾ, ਲੈ ਹੁਣ ਤੇਰੇ ਬਚਨਾਂ ਨੂੰ ਸਾਰੇ ਹੀ ਸੁਣਿਆ ਕਰਨਗੇ,
ਮਿਲੇ ਜੇ ਤੁਮੇ ਆਦੇਸ਼ ਉਚਾਰੇ।
ਜਿੰਨੇ ਤੈਨੂੰ ਮਿਲਣਗੇ ਤੈਨੂੰ ਮੱਥਾ ਟੇਕਣਗੇ।
ਗੁਰ ਆਗਿਆ ਕੋ ਲੈ ਤਬ ਗਇਓ।
ਇਉਂ ਸਾਧ ਸੰਗਤ ਜੀ ਇਹਦੀ ਇੱਛਾ ਪੂਰੀ ਕੀਤੀ, ਨਾਲੇ ਬ੍ਰਹਮ ਗਿਆਨ ਕਰ ਦਿੱਤਾ। ਗੁਰੂ ਸਾਹਿਬ ਦੀ ਆਗਿਆ ਲੈ ਕਰਕੇ ਪੂਰਬ ਦੇਸ਼ ਨੂੰ ਗਿਆ।
ਪੂਰਬ ਕੋ ਉਪਦੇਸ਼ਨ ਕਿਉ।
ਜਿੰਨੀ ਸਤ ਸੰਗਤ ਕਾਂਸ਼ੀ, ਪ੍ਰਯਾਗਰਾਜ ਆਦਿਕ ਉੱਤਰ ਇੱਧਰ ਪੂਰਬ ਦੇਸ਼ ਦੀ ਸੰਗਤ ਸੀ ਨਾ, ਸਾਰੀ ਚ ਜਾ ਕੇ ਇਹ ਉਪਦੇਸ਼ ਦਿੰਦਾ ਪਿਆ ਭਗਵਾਨ ਭਗਤ ਭਗਵਾਨ।
ਭਇਓ ਪ੍ਰਕਾਸ਼ ਹਿਰਦੇ ਹਰ ਹਰੇ।
ਇਹਦੇ ਸਤ ਸੰਗਤ ਜੀ ਹਿਰਦੇ ਚ ਵਾਹਿਗੁਰੂ ਦਾ ਪ੍ਰਕਾਸ਼ ਹੋ ਗਿਆ।
ਜੋ ਦੇਖੇ ਸੋ ਚਰਣੀ ਪਰੇ।
ਜੋ ਵੀ ਭਗਤ ਭਗਵਾਨ ਨੂੰ ਦੇਖਦਾ ਸਾਰਿਆਂ ਦੀਆਂ ਗਰਦਨਾਂ ਝੁਕਦੀਆਂ ਜਿੱਧਰ ਜਿੱਧਰ ਜਾਂਦਾ ਹੈ।
ਜਹਾਂ ਠਹਿਰ ਤਰ ਕੁਟੀ ਬਣਾਏ।
ਜਿੱਥੇ ਵੀ ਬੈਠ ਕੇ ਕਿਤੇ ਬਿਰਛ ਥੱਲੇ ਕੁਟੀਆ ਬਣਾਉਂਦਾ,
ਧਿਆਨ guru Har Rai ਲਗਾਵੇ।
ਉੱਥੇ ਬੈਠ ਕੇ ਗੁਰੂ ਸਾਹਿਬ ਰਾਏ ਸਾਹਿਬ ਦਾ ਧਿਆਨ ਧਾਰਦਾ ਸੀ।
ਏਵ ਭਗਤ ਭਗਵਾਨ ਬਸਾਲਾ।
ਇਉਂ ਸਤ ਸੰਗਤ ਭਗਤ ਭਗਵਾਨ ਗੁਰੂ ਕਾ ਸਿੱਖ ਬਣਿਆ ਸੰਨਿਆਸੀ ਸਾਧੂ।
ਕੀਨਸ ਪੂਰਬ ਦੇਸ਼ ਨਿਹਾਲਾ।
ਪੂਰਬ ਦਾ ਦੇਸ਼ ਸਾਰਾ ਨਿਹਾਲ ਕਰ ਦਿੱਤਾ, ਗੁਰੂ ਕੀ ਸਿੱਖੀ ਦਾ ਪ੍ਰਚਾਰ ਕੀਤਾ। ਖਾਲਸਾ ਜੀ ਤਿੰਨ ਸੌ ਸਤਾਸੀ ਗੱਦੀਆਂ ਸੀ ਇਹਦੇ ਡੇਰੇ ਸੀ, ਦੇਖ ਲਓ, ਜਿੱਥੇ ਸਤ ਸੰਗਤ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਕਰਦਾ ਸੀ। ਅੱਜ ਉਹਨਾਂ ਨੇ ਸਾਧਾਂ ਨੇ ਸਤ ਸੰਗਤ ਜੀ ਸਾਰਿਆਂ ਥਾਵਾਂ ਤੋਂ ਗੁਰੂ ਗ੍ਰੰਥ ਸਾਹਿਬ ਚੱਕ ਦਿੱਤਾ। ਕਹਿੰਦੇ ਖਾਲਸਾ ਤਾਂ ਬਹੁਤਾ ਤੱਤਾ ਹੋ ਗਿਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਕਿਉਂ ਆ ਇੱਥੇ? ਉਹ ਸਤ ਸੰਗਤ ਜੀ ਪਿੱਛੇ ਹਟ ਗਏ, ਇੰਨੀ ਸਿੱਖੀ ਘਟ ਗਈ ਸਾਡੀ ਫੁੱਟ ਦਾ ਕਾਰਨ ਕਰਕੇ। ਤਿੰਨ ਸੌ ਸਤਾਸੀ ਗੱਦੀਆਂ ਥਾਂ ਥਾਂ ਤੇ ਡੇਰੇ, ਜਿੱਥੇ ਜਿੱਥੇ ਇਹ ਭਗਤ ਭਗਵਾਨ ਗਿਆ, guru Har Rai Sahib ji ਤੋਂ ਬਖਸ਼ਿਸ਼ ਲੈ ਕੇ ਬ੍ਰਹਮ ਗਿਆਨੀ ਬਣਾ ਦਿੱਤਾ ਮਹਾਰਾਜ ਨੇ, ਉੱਥੇ ਉੱਥੇ ਸਤ ਸੰਗਤ ਜੀ ਸਿੱਖੀ ਧਾਰਨ ਕਰਾਈ। ਜੇ ਹੁਣ ਉਹਨਾਂ ਲੋਕਾਂ ਨੂੰ ਕਹੀਏ ਤੁਸੀਂ ਆਓ ਖੰਡੇ ਦਾ ਅੰਮ੍ਰਿਤ ਛਕੋ ਜਾਂ ਆਹ ਕੁਛ ਆਹ ਕੁਛ ਕਰੋ, ਸਤ ਸੰਗਤ ਜੀ ਸਹਿਜ ਧਾਰੀ ਨੇ ਉਹ।
ਨੌ ਪਾਤਸ਼ਾਹੀਆਂ ਤੱਕ ਤਾਂ ਖੰਡੇ ਦਾ ਅੰਮ੍ਰਿਤ ਕਿਸੇ ਨੇ ਛਕਿਆ ਨਹੀਂ। ਇਸ ਕਰਕੇ ਗੁਰਸਿੱਖੋ, ਕਲਗੀਧਰ ਪਾਤਸ਼ਾਹ ਨੇ ਆਪਾਂ ਨੂੰ ਖੰਡੇ ਦਾ ਅੰਮ੍ਰਿਤ ਦੀ ਦਾਤ ਦਿੱਤੀ। ਆਪਾਂ ਤਿਆਰ ਬਰ ਤਿਆਰ ਰਹਿਣਾ। ਜਿਹੜੇ ਸਤ ਸੰਗਤ ਜੀ ਪ੍ਰਥਾ ਸਹਿਜ ਧਾਰੀਆਂ ਦੀ ਚੱਲੀ ਆ ਰਹੀ ਹੈ, ਉਹਨਾਂ ਨੂੰ ਵੀ ਸਤਿਕਾਰ ਤੇ ਇੱਥੇ ਸਤ ਸੰਗਤ ਜੀ ਉਹਨਾਂ ਦਾ ਉਹਨੂੰ ਮਾਣ ਦੇਣਾ ਹੈ। ਉਹ ਵੀ ਗੁਰੂ ਕੇ ਸਿੱਖ ਨੇ। ਜਿੰਨੀ ਕਿਸੇ ਤੋਂ ਨਿਭਦੀ ਹੈ ਸਤ ਸੰਗਤ ਜੀ, ਓਨੀ ਸਿੱਖੀ ਨਿਭਾਓ, ਆਪਣਾ ਜਨਮ ਸਫਲਾ ਕਰਨਾ ਚਾਹੀਏ। ਦ્વੈਤ ਭਾਵ ਦੇ ਅੰਦਰ ਸਤ ਸੰਗਤ ਜੀ ਕਦੇ ਵੀ ਸੁੱਖ ਨਹੀਂ ਹੈ। ਸੋ ਇਹ ਭਗਤ ਭਗਵਾਨ ਗੁਰੂ ਘਰ ਦਾ ਸਿੱਖ ਹੋਇਆ, ਸਾਧੂ ਉਦਾਸੀ ਸਾਧੂਆਂ ਦੇ ਅੰਦਰ ਵਿਚਰਿਆ, ਥਾਂ ਥਾਂ ਤੇ ਗੁਰੂ ਘਰ ਦਾ ਪ੍ਰਚਾਰ ਕੀਤਾ ਇਸ ਨੇ।
ਨਰਨ ਹਜ਼ਾਰਨ ਕੀ ਕਲਿਆਣ।
ਦੇਖ ਲਓ, ਇੱਕ ਨਹੀਂ ਦੋ ਨਹੀਂ, ਹਜ਼ਾਰਾਂ ਲੋਕਾਂ ਦੀ ਕਲਿਆਣ ਕੀਤੀ ਜਾ ਕੇ।
ਕਰਤ ਭਇਓ ਦੇ ਨਾਮ ਸੁਦਾਨ।
ਬੜਾ ਭਾਰੀ ਨਾਮ ਦਾ ਦਾਨ ਵੰਡਿਆ। ਸਤ ਸੰਗਤ ਜੀ, ਹਰਿਦੁਆਰ ਜਾਈਏ, ਕੋਈ ਭੁੱਲਿਆ ਨਹੀਂ ਹੋਇਆ। ਕੁਤੀ ਪੁੱਛਿਓ ਕਿ ਅਸੀਂ ਕੌਲਦਾਸ ਦੀਆਂ ਕੁਟੀਆਂ ਜਾਂ ਜਾਣਾ ਹੈ। ਕੌਲਦਾਸ ਦੀਆਂ ਕੁਟੀਆਂ ਨਹੀਂ, ਉਹ ਮਹਿਲ ਬਣੇ ਹੋਏ ਨੇ ਸਤ ਸੰਗਤ ਜੀ। ਅੰਦਰ ਨਾਲੇ ਸ੍ਰੀ ਚੰਦ ਦੀ ਮੂਰਤੀ ਦੀ ਵੀ ਹੈ, ਉਹਨਾਂ ਦੀ ਭਾਵਨਾ ਰੱਖਦੇ, ਨਾਲੇ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਹੈ। ਭਾਵੇਂ ਉਹ ਭਾਵਨਾ ਸਤ ਸੰਗਤ ਜੀ ਰੱਖਦੇ, ਸ੍ਰੀ ਚੰਦ ਨੂੰ ਮੰਨਦੇ ਨੇ, ਗੁਰੂ ਨਾਨਕ ਦੇਵ ਜੀ ਦਾ ਸਾਹਿਬਜ਼ਾਦਾ ਸੀ ਉਦਾਸੀ। ਉਹ ਕੌਲਦਾਸ ਦੀਆਂ ਕੁਟੀਆਂ ਨੇ ਸਤ ਸੰਗਤ ਜੀ, ਹਰਿਦੁਆਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਉਪਦੇਸ਼ ਤਾਂ ਗੁਰਮਤਿ ਦਾ ਹੀ ਕਰਨਾ, ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹੀ ਜਿੱਥੇ ਪ੍ਰਕਾਸ਼ ਹੈ। ਮੂਰਤੀ ਤਾਂ ਕੁਛ ਮੂੰਹੋਂ ਬੋਲਦੀ ਨਹੀਂ, ਮੂਰਤੀ ਕਿਸੇ ਨੂੰ ਸਿੱਖਿਆ ਨਹੀਂ ਦਿੰਦੀ। ਜਿਹੜਾ ਜਾ ਕੇ ਬਾਣੀ ਪੜ੍ਹੂਗਾ ਸਤ ਸੰਗਤ ਜੀ, ਬਾਣੀ ਦਾ ਹੀ ਉਹਦੇ ਤੇ ਅਸਰ ਹੋਵੇਗਾ। ਇਸ ਕਰਕੇ ਗੁਰਸਿੱਖੋ, ਇਹਨਾਂ ਤੀਰਥਾਂ ਤੇ ਵੀ ਕੀ ਪ੍ਰਯਾਗਰਾਜ, ਕੀ ਸਤ ਸੰਗਤ ਜੀ ਹਰਿਦੁਆਰ, ਕੀ ਉਜੈਨ, ਕੀ ਨਾਸਕ, ਥਾਂ ਥਾਂ ਤੇ ਆਪਣੇ ਸਥਾਨ ਨੇ ਉੱਥੇ। ਤਕਰੀਬਨ ਸਤ ਸੰਗਤ ਜੀ ਤਿੰਨ ਚਾਰ ਸੌ ਸਥਾਨ ਤਾਂ ਹਰਿਦੁਆਰ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦੇ ਨੇ। ਐਵੇਂ ਕਹਿ ਦਈਏ ਸਾਧਨਿਆਂ ਕੋਲੇ ਅਸੀਂ ਨਹੀਂ ਜਾਣਾ। ਹਾਂ, ਸੁਧਾਰ ਦੀ ਲੋੜ ਹੈ, ਕਿੱਥੇ ਨਹੀਂ ਸੁਧਾਰ ਦੀ ਲੋੜ ਸਤ ਸੰਗਤ ਜੀ? ਥਾਂ ਥਾਂ ਤੇ ਪੰਜਾਬ ਵਿੱਚ ਵੀ ਸਤ ਸੰਗਤ ਜੀ ਕੀ ਸਾਰਿਆਂ ਥਾਵਾਂ ਤੇ ਕਲਯੁਗ ਦੀ ਹਵਾ ਵਗੀ ਹੋਈ ਹੈ। ਥਾਂ ਥਾਂ ਤੇ ਸਤ ਸੰਗਤ ਪਾਰਟੀਆਂ ਬਾਜ਼ੀਆਂ, ਪਈ ਰਹਿਤ ਨਹੀਂ ਰੱਖੀ ਜਾਂਦੀ, ਪਈ ਕੁਰਹਿਤੀਏ ਗੱਜ ਦੇ ਥਾਂ ਥਾਂ ਤੇ, ਕੋਈ ਕਿਸੇ ਪਾਸੇ ਨੂੰ ਤੁਰਿਆ, ਕੋਈ ਕਿਸੇ ਪਾਸੇ ਨੂੰ। ਸੁਧਾਰ ਤਾਂ ਭਾਈ ਸਾਰੇ ਥਾਵਾਂ ਤੇ ਹੀ ਚਾਹੀਦਾ, ਕਲਯੁਗ ਦੀ ਹਵਾ ਹੈ। ਲੇਕਿਨ ਗੁਰਸਿੱਖੋ, ਥਾਂ ਥਾਂ ਤੇ।